ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰੋ ਜੀ ਬਾਰਾਮੂਲਾ ਜੰਮੂ ਐਂਡ ਕਸ਼ਮੀਰ ਸ੍ਰੀਨਗਰ ਤੋਂ ਪਚਵੰਜਾ ਕਿਲੋਮੀਟਰ ਉੱਤਰ ਪੱਛਮ ਵਾਲੇ ਪਾਸੇ, ਜਿਸ ਨੂੰ ਕੋਟ ਤੀਰਥੀ ਬਾਰਾਮੂਲਾ ਕਿਹਾ ਜਾਂਦਾ ਹੈ, ਜੋ ਕਿ ਜਿਹਲਮ ਨਦੀ ਦੇ ਕਿਨਾਰੇ 'ਤੇ ਸਥਿਤ ਹੈ। ਇੱਥੇ ਛੇਵੇਂ ਪਾਤਸ਼ਾਹ ਨੇ ਆਪਣੇ ਹੱਥੀਂ ਚਿਨਾਰ ਦਾ ਬੂਟਾ ਲਾਇਆ ਅਤੇ ਸ਼ੁੱਧ ਪਾਣੀ ਦਾ ਖੂਹ ਖੁਦਵਾਇਆ, ਜੋ ਕਿ ਲੋੜਵੰਦਾਂ ਦੀ ਪਾਣੀ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ। ਉਹ ਖੂਹ ਅੱਜ ਵੀ ਇੱਥੇ ਮੌਜੂਦ ਹੈ। ਇੱਥੇ ਗੁਰੂ ਜੀ ਨੂੰ ਜਹਾਂਗੀਰ ਨੇ ਤਖਤਪੋਸ਼, ਜਿਸ ਨੂੰ ਪੱਥਰ ਦੀ ਸਿੱਲ ਜਾਂ ਥੜਾ ਕਹਿੰਦੇ ਹਨ, ਭੇਂਟ ਕੀਤਾ ਤਾਂ ਕਿ ਗੁਰੂ ਜੀ ਉੱਤੇ ਬੈਠ ਕੇ ਧਾਰਮਿਕ ਤੇ ਇਤਿਹਾਸਕ ਵਿਚਾਰਾਂ ਸੰਗਤਾਂ ਨੂੰ ਬਖਸ਼ਣ। ਬਾਰਾਮੂਲਾ 'ਚ ਗੁਰੂ ਜੀ ਨੇ ਸਰੀਰਕ ਤੌਰ 'ਤੇ ਅਸਵਸਥ ਭਾਈ ਸੁਥਰਾ ਜੀ ਦੇ ਅਨੇਕਾਂ ਦੁੱਖਾਂ ਨੂੰ ਦੂਰ ਕੀਤਾ ਅਤੇ ਅਸ਼ੀਰਵਾਦ ਦਿੱਤਾ। ਖਾਲਸਾ ਰਾਜ ਦੇ ਸਮੇਂ ਕਸ਼ਮੀਰ ਦੇ ਗਵਰਨਰ ਸਰਦਾਰ ਹਰੀ ਸਿੰਘ ਨਲੂਆ ਜਦੋਂ ਅਠਾਰਾਂ ਸੌ ਉੱਨੀ ਈਸਵੀ ਵਿੱਚ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਤਾਂ ਖਾਲਸਾ ਰਾਜ ਲਈ ਅਸ਼ੀਰਵਾਦ ਲੈ ਸਕਣ, ਤਾਂ ਉਹਨਾਂ ਨੇ ਤਿੰਨ ਪਿੰਡਾਂ ਦੀ ਜਗੀਰ ਜਾਨਬਾਜ਼ ਪੋਰਾ, ਨਡਿਆਲ ਅਤੇ ਬੋਧਰਾ, ਇਹ ਤਿੰਨੋਂ ਪਿੰਡ ਜਗੀਰ ਵਜੋਂ ਭੇਂਟ ਕੀਤੇ ਅਤੇ ਇੱਕ ਆਲੀਸ਼ਾਨ ਗੁਰਦੁਆਰਾ ਚਿਨਾਰ ਦੇ ਦਰੱਖਤ ਕੋਲ ਬਣਵਾਇਆ। ਇਸ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਨੇ ਚਾਰ ਪਿੰਡਾਂ ਦੀ ਜਗੀਰ ਅਤੇ ਤਿੰਨ ਹਜ਼ਾਰ ਰੁਪਏ ਸਾਲ ਇਸ ਅਸਥਾਨ ਲਈ ਭੇਟ ਕੀਤੇ। ਇੱਥੇ ਹੁਣ ਗੁਰਦੁਆਰਾ ਆਲੀਸ਼ਾਨ ਸੁਸ਼ੋਭਿਤ ਹੈ, ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਹੈ ਜੀ ਗੁਰਦੁਆਰਾ ਬਾਰਾਮੂਲਾ ਸਾਹਿਬ ਦਾ ਇਤਿਹਾਸ। ਵਾਹਿਗੁਰੂ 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 ਵਾਹਿਗੁਰੂ, ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ।
ਇਹ ਦਰਸ਼ਨ ਕਰ ਰਹੇ ਹੋ ਜੀ ਬਾਰਾਮੂਲਾ ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ। ਤੇ ਇਹ ਬੜਾ ਸੋਹਣਾ ਇੱਥੇ ਹਾਲ ਕਮਰਾ ਤੇ ਉਹ ਬਣਿਆ ਹੋਇਆ, ਤੇ ਉੱਪਰ ਜਾ ਕੇ ਪੌੜੀਆਂ ਤੇ ਚੜ੍ਹ ਕੇ ਉੱਪਰ ਜਾ ਕੇ ਸਾਈਡ ਤੇ ਜਾ ਕੇ ਇੱਕ ਹੋਰ ਇੱਥੇ ਉੱਪਰ ਉਹ ਬਣਿਆ ਹੋਇਆ ਜੀ ਆਪਣਾ ਹਾਲ, ਤੇ ਉੱਥੇ ਵੀ ਸੰਗਤਾਂ ਦੀਵਾਨ ਸਜਾਉਂਦੀਆਂ ਨੇ। ਤੇ ਉੱਪਰ ਤੇ ਜਿਵੇਂ ਥੱਲੇ ਦੀਵਾਨ ਸਜਿਆ ਹੁੰਦਾ ਤੇ ਉੱਪਰ ਉਹਨਾਂ ਨੇ ਹੋਰ ਕਿਸੇ ਨੇ ਕੋਈ ਪ੍ਰੋਗਰਾਮ ਕਰਵਾਉਣਾ ਹੁੰਦਾ ਤਾਂ ਇਹ ਉੱਪਰ ਵੀ ਬਣਿਆ ਹੋਇਆ ਸਥਾਨ ਗੁਰਦੁਆਰਾ ਸਾਹਿਬ ਦੇ। ਤੇ ਫਿਰ ਇੱਥੇ ਵੀ ਸੰਗਤਾਂ, ਇਹ ਉੱਪਰੋਂ ਦਿਸ ਰਿਹਾ ਜੀ ਆਪਣਾ ਥੱਲੇ ਸੱਚਖੰਡ ਸਾਹਿਬ, ਤੇ ਆਸੇ-ਪਾਸੇ ਇਹਦੇ ਨਾਲ ਹੀ ਜਿਹਲਮ ਨਦੀ ਵਗਦੀ ਹੈ ਤੇ ਬੜਾ ਸੋਹਣਾ ਰਮਣੀਕ ਆਸੇ-ਪਾਸੇ ਪਹਾੜ ਹੈ, ਬੜਾ ਸੋਹਣਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ ਇੱਥੇ। ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਜੀ, ਆਪਣੀ ਕਿਰਪਾ ਕਰਾ ਕੇ ਸਾਨੂੰ ਇੱਥੇ ਦਰਸ਼ਨ ਕਰਵਾਏ ਨੇ ਜੀ ਆਪ ਜੀ ਨੇ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਆ ਪਿੱਛੇ ਜਿਹਲਮ ਨਦੀ ਹੈ ਤੇ ਸਾਈਡ ਤੇ ਪਹਾੜ ਹੈ ਆਸੇ ਪਾਸੇ, ਬੜਾ ਸੋਹਣਾ ਰਮਣੀਕ ਸਥਾਨ ਹੈ ਜੀ ਗੁਰੂ ਮਹਾਰਾਜ ਜੀ ਦਾ ਇੱਥੇ। ਧੰਨ ਧੰਨ ਛੇਵੇਂ ਪਾਤਸ਼ਾਹ ਜੀ ਦੇ ਹੱਥੀਂ ਲਗਵਾਇਆ ਚਨਾਰ ਦਾ ਬੂਟਾ ਵੀ ਹੈ ਤੇ ਇੱਥੇ ਉਹ ਖੂਹੀ ਵੀ ਹੈਗੀ ਹੈ ਜੀ, ਹਾਲੇ ਵੀ ਹੈਗੀ ਹੈ ਉਹ ਖੂਹੀ, ਜਿੱਥੇ ਹੁਣ ਵੀ ਸੰਗਤਾਂ ਉਹ ਖੂਹੀ ਦਾ ਜਲ ਛਕਦੀਆਂ। ਤੇ ਹੁਣ ਉੱਪਰੋਂ ਵਾਪਸ ਥੱਲੇ ਆ ਰਹੇ ਹਾਂ ਜੀ ਆਪਾਂ। ਵਾਹਿਗੁਰੂ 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 ਜੀ, ਸਤਿਨਾਮ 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 ਜੀ। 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 ਵਾਹਿਗੁਰੂ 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 ਜੀ। ਇਹ ਪਿੱਛੇ ਜਿਹਲਮ ਨਦੀ ਹੈ ਤੇ ਪਿੱਛੇ ਪਹਾੜ ਹੈ ਨਾਲ ਹੀ, ਬੜਾ ਸੋਹਣਾ ਰਮਣੀਕ ਸਥਾਨ ਹੈ ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ, ਬਾਰਾਮੂਲਾ ਸ਼੍ਰੀਨਗਰ ਜੰਮੂ ਐਂਡ ਕਸ਼ਮੀਰ ਵਿੱਚ।
ਵਾਹਿਗੁਰੂ ਜੀ। ਇਹ ਨਿਸ਼ਾਨ ਸਾਹਿਬ ਲੱਗਿਆ ਹੋਇਆ ਜੀ ਜਮਾਂ ਹੀ ਜਿਹਲਮ ਨਦੀ ਦੇ ਕਿਨਾਰੇ ਦੇ ਉੱਤੇ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਇਹ ਆਪ ਜੀ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਛੇਵੀਂ ਪਾਤਸ਼ਾਹੀ ਬਾਰਾਮੂਲਾ, ਜੰਮੂ ਐਂਡ ਕਸ਼ਮੀਰ। ਵਾਹਿਗੁਰੂ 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 ਜੀ। ਸਤਿਨਾਮ ਸਤਿਨਾਮ।